ਇਧਰਲੇ ਪਾਸਿਓਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇਗੇ Goldy Kamboj ਜੀ, ਉਹਨਾਂ ਦੇ ਪਿਤਾ ਜੀ ਹੈ ਜਿਹੜੇ Surinder Kamboj ਜੀ, ਉਹਨਾਂ ਨੇ ਬਸਪਾ ਜੁਆਇਨ ਕਰ ਲਈ ਤੇ ਬਸਪਾ ਨੇ ਨਾਲ ਦੀ ਨਾਲ ਹੀ ਫਿਰ ਨਹਿਲੇ ਤੇ ਦਹਿਲਾ ਵੀ ਠੋਕ ਕੇ ਉਹਨਾਂ ਨੇ ਕਿਹਾ ਵੀ ਲੈ ਬਾਈ ਫਿਰ ਚੱਲ ਮੈਦਾਨ ਦੇ ਵਿੱਚ, Kamboj ਸਾਹਿਬ ਚੱਲੋ ਮੈਦਾਨ ਦੇ ਵਿੱਚ ਤੇ ਮੰਗੋ ਜਾ ਕੇ ਵੋਟਾਂ ਬਾਈ। ਉਹਨਾਂ ਨੂੰ ਇਲੈਕਸ਼ਨ ਵੀ ਲੜਾ ਦਿੱਤਾ।
ਨਹੀਂ, Surinder Kamboj ਜਿੰਨੀ ਕੁ ਮੇਰੀ ਜਾਣਕਾਰੀ ਹੈ, ਅੱਗੇ ਵੀ ਇਲੈਕਸ਼ਨ ਲੜ ਚੁੱਕਾ ਹੈ।
ਅੱਛਾ ਜੀ।
ਹਾਂਜੀ।
ਮਤਲਬ ਐਕਸਪੀਰੀਅੰਸ ਹੈਗਾ ਉਹਨਾਂ ਕੋਲੇ।
ਐਕਸਪੀਰੀਅੰਸ ਖਾਸੇ ਆ, ਉਹ ਤੁਸੀਂ ਵੇਖਿਆ ਹੀ ਆ। ਹੁਣ ਮੈਂ ਕੀ ਮੈਨੂੰ ਬੁਲਾਓਗੇ ਤੇ ਠੀਕ ਨਹੀਂ ਹੈ।
ਜੀ। ਜੀ।
ਉਹ ਐਕਸਪੀਰੀਅੰਸ ਤਗੜੇ ਆ ਉਹਨਾਂ ਦੇ ਕੋਲ।
ਜੀ।
ਤਾਂ ਉਹ ਤੁਸੀਂ ਬਈ ਮਤਲਬ ਕਿ ਵੇਖਿਆ ਹੀ ਆ ਕਿ ਇੱਕ ਕੇਸ ਦੇ ਵਿੱਚ ਵੀ ਅੰਦਰ ਚੱਲ ਗਏ ਸੀਗੇ।
ਜੀ।
ਮੈਨੂੰ ਸਮਝ ਨਹੀਂ ਆਈ ਕਿ Bahujan Samaj Party ਸ਼ਾਇਦ ਕੋਈ ਮਤਲਬ ਕਿ ਦੂਸਰੀਆਂ ਪਾਰਟੀਆਂ ਨੂੰ ਕੋਈ ਟੱਕਰ ਦੇ ਰਹੇ ਸੀਗੇ ਕਿ ਜਿਸ ਤਰ੍ਹਾਂ ਦੇ ਤੁਹਾਡੇ ਕੋਲ ਨੇ ਬਈ ਬੰਦੇ, ਉਸ ਤਰ੍ਹਾਂ ਦੇ ਅਸੀਂ ਵੀ ਕੋਈ ਨਾ ਕੋਈ ਲੈ ਕੇ ਆਈਏ, ਜਾਂ ਕੀ ਗੱਲ ਆ ਕਿ ਬਸਪਾ ਇੰਨੀ ਕਮਜ਼ੋਰ ਹੋ ਗਈ ਆ। ਜਿਹੜੀ ਬਸਪਾ ਤੁਸੀਂ ਹਿਸਾਬ ਲਾ ਲਓ, ਲਾਸਟ ਵਾਰੀ ਜਦੋਂ ਮੋਹਨ ਸਿੰਘ ਜਿੱਤਦਾ ਹੈ, ਜਿਹੜੀ ਆਲਮੋਸਟ 36-37% ਵੋਟ ਹਾਸਲ ਕਰਦੀ ਆ, ਤੇ ਜਿਹੜਾ 2014 ਦਾ ਇਲੈਕਸ਼ਨ ਆ, ਉਹ ਸਿਰਫ 1.46% ਤੇ ਆ ਜਾਂਦੀ ਆ।
ਜੀ। ਜੀ।
ਕਿ ਉਹਦੀਆਂ ਮਜਬੂਰੀਆਂ ਇਹ ਬਣ ਗਈਆਂ ਕਿ ਅੱਜ Surinder Kamboj ਨੂੰ ਉੱਥੋਂ ਮੈਦਾਨ ਚੋਂ ਬਈ ਉਹਨਾਂ ਨੇ ਸ਼ਾਬਾਸ਼ੀ ਦੇ ਕੇ ਤੋਰ ਦਿੱਤਾ ਕਿ ਚੱਲ ਬਈ ਸ਼ੇਰਾ, ਮੰਗ ਜਾ ਕੇ ਵੋਟਾਂ। ਤਾਂ ਸੁਰਿੰਦਰ ਭਾਜੀ ਤੇ ਕਮਾਲ ਦੇ ਨੇ, ਉਹ ਤੁਹਾਨੂੰ ਪਤਾ ਹੀ ਆ, ਤੇ ਕਮਾਲ ਕਰ ਦਿੰਦੇ ਨੇ। ਅੱਛਾ, ਪਹਿਲਾਂ ਭਾਰਤੀ ਜਨਤਾ ਪਾਰਟੀ, ਫਿਰ ਕਾਂਗਰਸ ਆ ਗਏ, ਫਿਰ ਉਸ ਤੋਂ ਬਾਅਦ ਆ ਪਿੱਛੇ ਜੇ ਪਤਾ ਲੱਗਿਆ ਕਿ ਅਕਾਲੀ ਦਲ ਅੰਮ੍ਰਿਤਸਰ ਵੀ ਜੁਆਇਨ ਕਰ ਲਿਆ। ਹੁਣ ਆ 5-7 ਦਿਨਾਂ ਬਾਅਦ ਫੇਰ ਕਿਤੇ ਬਸਪਾ। ਤੇ ਇਹ ਨਾ ਹੋਵੇ ਕਿ ਚੱਲਦੀ ਚੋਣ ਦੇ ਵਿੱਚ Surinder Kamboj ਇੱਕ ਅੱਧੀ ਅਦਲ ਬਦਲੀ ਹੋਰ ਕਰ ਜਾਣ।
ਨਹੀਂ, ਮੈਨੂੰ ਲੱਗਦਾ ਬਸਪਾ ਨੇ ਟਿਕਟ ਹੀ ਤਾਂ ਦਿੱਤੀ ਹੈ, ਪੱਕਾ ਹੀ ਬੰਨ ਲਓ
ਆਹ ਉਹ ਕਹਿੰਦੇ ਨੰਗੇ ਬਈ ਠੀਕ ਆ।
ਵੀ ਕਿਤੇ ਹੋਰ ਨਾ ਜੁਆਇਨ ਕਰ ਲਏ ਕੱਲ੍ਹ ਨੂੰ।
ਸੋ ਗੱਲ ਇਹ ਆ ਕਿ ਹੁਣ ਆਮ ਆਦਮੀ ਪਾਰਟੀ ਵਾਲੇ ਪਤਾ ਨਹੀਂ Goldy Kamboj ਨੂੰ ਦਿੰਦੇ ਆ ਟਿਕਟ ਕਿ ਨਹੀਂ, ਨਹੀਂ ਤਾਂ ਪਿਓ ਪੁੱਤ ਦੀ ਟੱਕਰ ਹੋ ਜਾਣੀ ਹੈ ਇੱਥੇ। ਸੋ ਬਸਪਾ ਦਾ ਵੋਟ ਬੈਂਕ ਬੜਾ ਵਧੀਆ ਸੀਗਾ ਇੱਥੇ ਫਿਰੋਜ਼ਪੁਰ ਦੇ ਵਿੱਚ, ਚੰਗੀ ਵੋਟ ਪਈ ਆ ਇਹਨਾਂ ਨੂੰ। ਜੇ ਆਪਾਂ ਦੇਖੀਏ ਜਿਹੜੇ ਦੋ ਇਲੈਕਸ਼ਨ ਜਿੱਤੇ ਆ, ਚੰਗੀ ਵੋਟ ਸੀਗੀ। ਉਹ ਕਿਉਂ? ਪਹਿਲਾਂ ਤੇ ਇਹ ਕਹਿ ਲਓ ਕਿ ਸਵੈ ਚਿੰਤਨ ਦਾ ਵਿਸ਼ਾ ਹੈ ਇਹਨਾਂ ਵਾਸਤੇ, ਤੇ ਦੂਜੀ ਚੀਜ਼ ਇਹ ਆ ਕਿ ਇਸ ਤਰ੍ਹਾਂ ਦਾ Candidate ਦੇਣਾ ਜਿਹਦੇ ਤੇ ਮੈਂ ਨਹੀਂ ਕਹਿ ਰਿਹਾ, ਮੈਂ ਕੋਈ ਵਿਅਕਤੀਗਤ ਕਿਸੇ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਥੋੜੀ ਹੈ। ਤਾਂ ਤੁਸੀਂ ਦੇਖਿਆ ਹੀ ਹੈ ਨਾ ਕਿ Goldy Kamboj ਨੂੰ ਖੁਦ ਕਹਿਣਾ ਪਿਆ ਸੀ ਆਪਣੇ ਪਿਤਾ ਬਾਰੇ,
ਹਾਂ, ਉਹਨਾਂ ਨੇ ਉਦੋਂ ਉਸ ਵੇਲੇ ਹਾਂਜੀ ਹਾਂਜੀ ਜੀ।
ਸਫਾਈ ਦੇਣੀ ਪਈ ਕਿ ਮੇਰਾ ਕੋਈ ਤਾਲੁਕ ਨਹੀਂ ਹੈ। ਤੁਸੀਂ ਸੋਚ ਕੇ ਵੇਖੋ, ਸੋਚ ਕੇ ਵੇਖੋ ਉਹ ਕਿੰਨਾ ਕੁ ਰਹਿੰਦੇ ਆ ਕਿੰਨਾ ਕੁ ਨਹੀਂ, ਉਹ ਤਾਂ ਉਹ ਹੀ ਜਾਣਦੇ ਆ।
ਵੀ ਅਸੀਂ ਸੈਪਰੇਟ ਰਹਿੰਦੇ ਹਾਂ ਜੀ। ਜੀ, ਪਰ ਪਬਲਿਕਲੀ ਉਹਨਾਂ ਨੇ ਇਹ ਗੱਲ ਆ ਕੇ ਕਹੀ ਜੀ।
ਠੀਕ ਹੈ ਨਾ ਜੀ, ਪਬਲਿਕਲੀ ਕਹਿਣਾ ਪਿਆ। ਤਾਂ ਜਿਸ ਵੇਲੇ ਔਲਾਦ ਕਹੇ ਕਿ ਮੇਰਾ ਆਪਦੇ ਮਾਂ ਜਾਂ ਬਾਪ ਦੋਨਾਂ ਚੋਂ ਕਿਸੇ ਨਾਲ ਕੋਈ ਵੀ ਸੰਬੰਧ ਨਹੀਂ, ਸੰਪਰਕ ਨਹੀਂ ਹੈ, ਤਾਂ ਤੁਸੀਂ ਸੋਚੋ ਨਾ ਕਿ ਪਰਿਸਥਿਤੀ ਕਿਹੋ ਜਿਹੀ ਹੋਏਗੀ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ। ਅਸੀਂ ਕਿਸੇ ਦੇ ਕੋਈ ਵਿਅਕਤੀਗਤ ਵਿਰੋਧੀ ਥੋੜ੍ਹੀ ਹਾਂ, ਪਰ ਗੱਲ ਇਹ ਆ ਕਿ Bahujan Samaj Party ਦਲਿਤਾਂ ਦੀ ਪਾਰਟੀ ਹੈ। ਇਹ ਠੀਕ ਆ, ਕੰਬੋਜ ਵੋਟ ਬੈਂਕ ਜਿਹੜਾ ਹੈਗਾ, ਤੁਸੀਂ ਦੇਖੋਗੇ ਜਰਨਲ ਦਾ ਤੇ ਜੋ ਰਾਏ ਸਿੱਖ ਨੇ, ਇਹਨਾਂ ਦਾ ਥੋੜ੍ਹਾ ਜਿਹਾ ਫਰਕ ਆ, ਕਿਉਂਕਿ ਅਸਲ ਦੇ ਵਿੱਚ ਕੀ ਆ ਕਿ ਸ਼ੇਰ ਸਿੰਘ ਘੁਬਾਇਆ ਜਿੱਤਦਾ ਰਿਹਾ। ਅਕਾਲੀ ਦਲ ਮੈਨੂੰ ਲੱਗਦਾ ਕਿ ਸ਼ਾਇਦ ਹਾਰਿਆ ਹੀ ਨਹੀਂ 92 92 ਤੋਂ ਬਾਅਦ ਕਦੇ।
ਜੀ, ਫਿਰੋਜ਼ਪੁਰ ਤੋਂ, ਹਾਂ।
ਤਿੰਨ ਵਾਰੀ ਤਾਂ ਜੋਰਾ ਸਿੰਘ ਮਾਨ,
ਜੀ,
ਦੋ ਵਾਰੀ ਸ਼ੇਰ ਸਿੰਘ ਘੁਬਾਇਆ, ਇੱਕ ਵਾਰੀ ਸੁਖਬੀਰ ਸਿੰਘ ਬਾਦਲ।
ਜੀ, ਹਾਂਜੀ।
ਮਤਲਬ ਕਿ ਹਾਰਿਆ ਹੀ ਨਹੀਂ ਅਕਾਲੀ ਦਲ। ਤਾਂ ਉਹਦਾ ਕਾਰਨ ਇਹੀ ਸੀਗਾ ਨਾ ਕਿ ਇੱਕ ਜਨਰਲ ਵੋਟ, ਫਿਰ ਨਾਲ ਆ ਗਏ ਜਿਹੜੇ ਆਪਾਂ ਦੇਖਦੇ ਹਾਂ ਰਾਏ ਸਿੱਖ, ਇਹ ਤਾਂ ਪਹਿਲੇ ਨੰਬਰ ਤੇ ਆਉਂਦੇ ਆ ਗਿਣਤੀ ਦੇ ਪੱਖੋਂ ਜੇ ਤੁਸੀਂ ਵੇਖੋਗੇ ਤਾਂ। ਤੀਜੇ ਤੇ ਆ ਗਏ ਆਪਣੇ ਜਿਹੜੇ ਬਾਣੀਏ ਭਾਈਚਾਰੇ ਵਾਲੇ, ਹਿੰਦੂ ਭਾਈਚਾਰੇ ਵਾਲੇ ਆ ਗਏ।
ਜੀ।
ਤਾਂ ਚੌਥੇ ਤੇ ਕੰਬੋਜ ਆਉਂਦੇ ਆ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਵੋਟ ਬੈਂਕ ਠੀਕ ਆ, ਆਪਣੇ ਨਾਲ ਸਾਧਨ ਵਾਸਤੇ, ਆਪਣੇ ਨਾਲ ਛੋੜਨ ਵਾਸਤੇ ਸਟੈਪ ਇਦਾਂ ਦੇ ਚੁੱਕੇ ਜਾਂਦੇ ਨੇ ਪਾਰਟੀਆਂ ਵੱਲੋਂ।
ਜੀ।
ਪਰ ਜੋ ਪਾਰਟੀ ਮਤਲਬ ਕਿ ਐਸਸੀ ਭਾਈਚਾਰੇ ਦੀ ਪਾਰਟੀ ਹੈ, ਦਲਿਤ ਹੱਕਾਂ ਦੀ ਅਗਵਾਈ ਕਰਨ ਵਾਲੀ ਪਾਰਟੀ ਹੈ, ਤਾਂ ਬਈ ਕਹਿ ਸਕਦੇ ਹਾਂ ਕਿ ਇਹ ਫੈਸਲਾ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਕੁਝ ਕਹਿੰਦਾ ਹੈ।
ਜੀ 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 ਇਹਦੇ ਨਾਲ ਫਿਰੋਜ਼ਪੁਰ ਦੀ ਗੱਲ ਥੋੜ੍ਹੀ ਜਿਹੀ ਹੋਰ ਕਰ ਲਈਏ ਜੀ। ਇੱਧਰਲੇ ਪਾਸੇ ਜਸਤਾਰ ਸਿੰਘ ਦਾ ਕਮੈਂਟ ਆ ਜੀ, ਸਿਮਰਨਜੀਤ ਸਿੰਘ ਮਾਨ ਨੇ ਕਹਿੰਦੇ ਕਿ ਜੈਪਾਲ ਭੁੱਲਰ ਦੇ ਪਿਤਾ ਨੂੰ ਟਿਕਟ ਦਿੱਤੀ ਹੈ ਫਿਰੋਜ਼ਪੁਰ ਤੋਂ ਮਿੰਟੂ ਜੀ, ਕਹਿੰਦੇ ਉਹ ਵੀ ਚੋਣ ਮੈਦਾਨ ਦੇ ਵਿੱਚ ਆ ਗਏ ਨੇ।
ਚਲੋ ਉਹ ਵੀ ਆ ਜਾਣ।
ਜੀ।
ਭੁਪਿੰਦਰ ਸਿੰਘ, ਉਹਨਾਂ ਦਾ ਨਾਮ ਭੁਪਿੰਦਰ ਸਿੰਘ ਆ।
ਜੀ। ਜੀ। ਜੀ।
ਉਹ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕਰ ਗਏ ਸਨ।
ਜੀ।
ਕੁਝ ਕੁ ਹਫ਼ਤੇ ਪਹਿਲਾਂ ਉਹਨਾਂ ਨੇ ਪਾਰਟੀ ਜੁਆਇਨ ਕਰ ਲਈ ਸੀਗੀ। ਉਹ ਤੋਂ ਬਾਅਦ ਇਉਂ ਹੀ ਲੱਗਦਾ ਸੀਗਾ ਕਿ ਹੁਣ ਧਿਆਨ ਸਿੰਘ ਮੰਡ, ਕਿਉਂਕਿ ਇੱਥੋਂ ਧਿਆਨ ਸਿੰਘ ਮੰਡ ਜਿੱਤੇ ਹੋਏ ਨੇ, ਇੱਕ ਇਲੈਕਸ਼ਨ ਧਿਆਨ ਸਿੰਘ ਮੰਡ ਜਿੱਤੇ ਆ ਫਿਰੋਜ਼ਪੁਰੋਂ, ਤਾਂ ਇਹ ਸਮਝਿਆ ਜਾਵੇ ਕਿ ਹੁਣ ਧਿਆਨ ਸਿੰਘ ਮੰਡ ਹੋਰਾਂ ਦਾ ਸਫ਼ਰ ਜਿਹੜਾ ਉਹ ਖਤਮ ਹੋ ਗਿਆ ਸਿਆਸੀ ਤੌਰ ਤੇ।
ਜੀ।
ਇੱਥੇ ਫਿਰੋਜ਼ਪੁਰ ਦੀ ਗੱਲ ਕਰੀਏ ਜੇ ਤਾਂ ਅਕਾਲੀ ਦਲ ਅੰਮ੍ਰਿਤਸਰ ਨੇ ਜੇ ਨਵਾਂ ਲੱਭਿਆ ਉਮੀਦਵਾਰ, ਤੇ ਇਹਦਾ ਮਤਲਬ ਹੈ ਕਿ ਪੁਰਾਣੇ ਸਾਥੀ ਜਿਹੜੇ ਆ ਉਹ ਹੁਣ ਆਸੇ-ਪਾਸੇ ਹੋ ਗਏ ਆ। ਆਸੇ-ਪਾਸੇ ਤੋਂ ਭਾਵ ਆ ਕਿ ਹੋ ਸਕਦਾ ਕਿਸੇ ਦਾ ਕੋਈ ਆਪਣਾ ਵਿਅਕਤੀਗਤ ਫੈਸਲਾ ਹੋਵੇ, ਕੋਈ ਮਜਬੂਰੀ ਹੋਵੇ, ਜਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਦਾ ਕਈ ਵਾਰ ਮਾਹੌਲ ਵੀ ਬਣ ਜਾਂਦਾ ਹੈ।
ਜੀ ਜੀ ਜੀ।
ਤਾਂ ਭੁਪਿੰਦਰ ਸਿੰਘ ਤੁਹਾਨੂੰ ਪਤਾ ਹੀ ਆ ਕਿ ਹੁਣ ਜੇ ਆਪਾਂ ਵੇਖੀਏ ਤਾਂ ਰਾਜਨੀਤੀ 'ਚ ਵੀ ਨਵੇਂ ਆ, ਅਕਾਲੀ ਦਲ ਅੰਮ੍ਰਿਤਸਰ ਇੱਥੇ ਕੋਈ ਜ਼ਿਆਦਾ ਵੱਡੀ ਕੋਈ ਮੈਨੂੰ ਨਹੀਂ ਲੱਗਦਾ ਕਿ ਤਾਕਤਵਰ ਧਿਰ ਹੈ ਫਿਰੋਜ਼ਪੁਰ ਸੀਟ ਤੋਂ।
ਜੀ।
ਜਿਵੇਂ ਆਪਾਂ ਸੰਗਰੂਰ ਦੀ ਗੱਲ ਕਰਦੇ ਹਾਂ, ਕੁਛ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ, ਖਡੂਰ ਸਾਹਿਬ, ਫਤਿਹਗੜ੍ਹ ਸਾਹਿਬ, ਇਹਨਾਂ ਥਾਵਾਂ ਤੇ ਠੀਕ ਆ ਅਕਾਲੀ ਦਲ ਅੰਮ੍ਰਿਤਸਰ ਚਲੋ ਹਾਜ਼ਰੀ ਆਪਦੀ ਪੂਰੀ ਹੈ ਜਿਹੜੀ ਉਹ ਦਰਜ ਕਰਵਾ ਸਕਦਾ ਆ, ਪਰ ਫਿਰੋਜ਼ਪੁਰ ਦੇ ਵਿੱਚ ਤਾਂ ਕਹਿ ਸਕਦੇ ਹਾਂ ਕਿ ਭੁਪਿੰਦਰ ਸਿੰਘ ਆਪਣੇ ਦਮ ਤੇ ਕੀ ਕੁਝ ਕਰ ਸਕਦੇ, ਇਹ ਵੇਖਣ ਵਾਲੀ ਗੱਲ ਹੋਏਗੀ ਕਿਉਂਕਿ ਉਹਨਾਂ ਦਾ ਇਲਾਕਾ।
ਜੀ। ਜੀ। ਜੀ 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 ਜੀ। ਮੇਰਾ Punjab ਕਹਿੰਦੇ ਜੀ ਪਟਿਆਲੇ ਤੋਂ ਰਖੜਾ ਸਾਹਿਬ ਤੇ ਚੰਦੂ ਮਾਜਰਾ ਬੀਜੇਪੀ ਜੁਆਇਨ ਕਰ ਸਕਦੇ ਆ ਜੀ। ਚਲੋ ਕੋਈ ਨਹੀਂ, ਜਦੋਂ ਸ਼ਾਮਲ ਹੋਣਗੇ ਬਈ ਉਦੋਂ ਪਤਾ ਲੱਗ ਜੂਗਾ, ਹਾਲੇ ਫਿਲਹਾਲ ਤਾਂ ਇਹ ਸਾਰੀਆਂ ਚੀਜ਼ਾਂ।
ਹਾਂਜੀ, ਅਸੀਂ ਕਿਸੇ ਬਾਰੇ ਇਦਾਂ ਨਹੀਂ ਕਹਿ ਸਕਦੇ ਕਿਉਂਕਿ ਬਥੇਰੇ ਚਰਚੇ ਚੱਲੀ ਜਾਂਦੇ ਆ ਜੀ।
ਜੀ ਜੀ। ਜੀ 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 ਜੀ। ਤਾਂ ਚਰਚੇ ਚੱਲਦੇ ਪਏ ਆ ਬਾਈ, ਚਰਚੇ ਲਗਾਤਾਰ ਚੱਲਦੇ ਹੀ ਰਹਿਣੇ ਐਂਡ ਤੱਕ, ਤੇ ਉਦੋਂ ਤੱਕ ਆਪਾਂ ਦੇਖਦੇ ਰਵਾਂਗੇ। ਲੱਕੀ ਸਰਾਵਾਂ ਜੀ ਇਹ ਕਹਿੰਦੇ ਪਏ ਆ ਜੀ ਇਸ ਵਾਰ ਚੋਣਾਂ ਦੇ ਵਿੱਚ ਮੁਕਾਬਲਾ ਦਿਲਚਸਪ ਹੋਊਗਾ, ਵੇਖਣ ਵਾਲਾ ਹੋਊਗਾ। ਕਹਿੰਦੇ ਕਿ ਹਰੇਕ ਤਰ੍ਹਾਂ ਦੇ ਹੀ ਮਿਲਣਗੇ ਆਪਾਂ ਨੂੰ, ਲੀਡਰ ਵੀ ਮਿਲਣਗੇ, ਖਿਡਾਰੀ ਮਿਲਣਗੇ, ਕਲਾਕਾਰ ਵੀ ਮਿਲਣਗੇ, ਹੋਰ ਪਤਾ ਨਹੀਂ ਕੀ ਕੀ ਮਿਲਣਗੇ, ਸਾਰਾ ਕੁਝ ਹੀ ਮਿਲਣਗੇ ਇਹਨਾਂ ਦੇ ਵਿੱਚ।
ਜੀ ਜੀ, ਨਹੀਂ ਨਹੀਂ, ਦੇਖੋ ਰੌਣਕ ਮੇਲਾ ਹੀ ਹੈ ਇਹ, ਹੁਣ ਪੂਰਾ ਰੌਚਕ ਹੋਇਆ ਇਲੈਕਸ਼ਨ ਹੈ ਤੇ ਰੌਣਕ ਮੇਲਾ ਹੈ, ਦੇਖੋ ਨਜ਼ਾਰੇ ਨਾਲ।
ਜੀ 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 ਜੀ। ਤਾਂ ਇਹਦੇ ਨਾਲ ਹੀ ਆਪਾਂ ਅੱਗੇ ਵੱਲ ਨੂੰ ਚੱਲੀਏ ਮਿੰਟੂ ਜੀ। ਉਧਰਲੇ ਪਾਸਿਓਂ ਆਮ ਆਦਮੀ ਪਾਰਟੀ ਨੇ ਵੀ ਇੱਕ ਨਾਅਰਾ ਜਾਰੀ ਕਰ ਦਿੱਤਾ ਜੀ, ਜੇਲ੍ਹ ਦਾ ਜਵਾਬ ਹੁਣ ਕਹਿੰਦੇ ਕਿ ਵੋਟ ਨਾਲ ਜੀ। ਅੱਜ ਪੀਸੀ ਕਰਕੇ ਕਹਿੰਦੇ ਕਿ ਬਾਈ ਇਲੈਕਸ਼ਨ ਆ ਗਈਆਂ। ਪਹਿਲਾਂ ਤਾਂ ਦੇਖੋ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਨੇ ਪੰਜਾਬੀਆਂ ਨੂੰ ਭੁੱਖੇ ਰੱਖਿਆ, ਕਹਿੰਦੇ ਕਿ ਬਾਈ ਵਰਤ ਰੱਖੋ। ਉਹ ਤੋਂ ਬਾਅਦ ਹੁਣ ਕਹਿੰਦੇ ਕਿ ਬਾਈ ਜੇਲ੍ਹ ਦਾ ਜਵਾਬ ਆ ਜਿਹੜਾ ਉਹ ਤੁਸੀਂ ਵੋਟ ਨਾਲ ਦੇਣਾ ਗਾ।
ਕਿਉਂ, ਮੈਂ ਤੁਹਾਨੂੰ ਕੀ ਕਿਹਾ ਸੀਗਾ?
ਜੀ।
ਅਖੀਰ ਗੱਲ ਉੱਥੇ ਹੀ ਆ ਜਾਣੀ ਆ, ਜਿਵੇਂ ਕੁਲਦੀਪ ਪਾਰਸ ਕਹਿੰਦਾ ਸੀਗਾ ਨਾ ਕਿ ਗੱਲ ਮੁੱਕਦੀ ਆ ਕੇ ਦਾਰੂ ਤੇ, ਇੱਥੇ ਗੱਲ ਜਿਹੜੀ ਆ ਉਹ ਵੋਟ ਤੇ ਹੀ ਆ ਕੇ ਮੁੱਕਣੀ ਆ।
ਜੀ। ਤੇ ਉਹ ਆ ਗਿਆ ਟਾਈਮ ਬਸ।
ਤੇ ਆ ਕੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਗ੍ਰਿਫਤਾਰੀ ਦਾ ਜਿਹੜਾ ਇਵੈਂਟ ਆ ਬਹੁਤ ਵੱਡੇ ਪੱਧਰ ਤੇ ਬਣਾਇਆ ਗਿਆ ਹੈ।
ਜੀ।
ਇਵੈਂਟ ਮੈਨੇਜਮੈਂਟ ਇਹੀ ਹੁੰਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ Punjab ਦੇ ਵਿੱਚ ਵੀ ਕੀ ਕੀਤਾ ਜਾ ਰਿਹਾ। ਵਲੰਟੀਅਰ ਨੂੰ ਸੁਣਿਆ ਨਹੀਂ ਜਾ ਰਿਹਾ, ਮਾਨ ਸਾਹਿਬ ਉਹਨੂੰ ਸੁਣਾ ਰਹੇ ਆ ਵਲੰਟੀਅਰ ਨੂੰ ਕਿ ਉੱਠ ਵੀ ਸ਼ੇਰਾ, ਤੇਰੀ ਫੇਰ ਲੋੜ ਹੈ। ਕੇਜਰੀਵਾਲ ਸਾਹਿਬ ਨੂੰ ਲੋੜ ਪੈ ਗਈ ਆ, ਉਹ ਤੁਹਾਡੀ ਤੇ ਕਹਿੰਦੇ ਜੀ ਕਿ ਵੀਡੀਓ ਜਿਹੜੀ ਅੱਧੇ ਘੰਟੇ ਬਾਅਦ ਜੇਲ੍ਹ 'ਚ ਪਹੁੰਚ ਜਾਣੀ ਆ।